ਇਸ ਵਾਰ ਪੰਜਾਬ ਸਰਕਾਰ ਨੇ ਇਹ ਫੈਸਲਾ ਕੀਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ 350ਵੀਂ ਸ਼ਹੀਦੀ ਸ਼ਤਾਬਦੀ ਦਾ ਔਰ ਅੰਮ੍ਰਿਤਸਰ ਸਾਹਿਬ ਦੇ 450ਵੇਂ ਸਥਾਪਨਾ ਦਿਵਸ ਦੇ ਸੰਬੰਧੀ ਜਿਹੜੇ ਸਮਾਗਮ ਹੈ ਉਹ ਬਹੁਤ ਸ਼ਾਨੋ ਸ਼ੌਕਤ ਦੇ ਨਾਲ ਔਰ ਬਹੁਤ ਹੀ ਮਾਡਰਨ ਤਰੀਕੇ ਦੇ ਨਾਲ ਤਾਂ ਕਿ ਉਹਨਾਂ ਦੀ ਰੀਚ ਨਾ ਸਿਰਫ ਕੱਲੇ ਪੰਜਾਬ ਜਾਂ ਭਾਰਤ ਦੇ ਵਿੱਚ ਰਹੇ ਸਾਰੀ ਦੁਨੀਆ ਦੇ ਦੇ ਵਿੱਚ ਰਹੇ ਕਿਉਂਕਿ ਸਾਡਾ ਇਤਿਹਾਸ ਮਾਨਵਤਾ ਦੇ ਲਈ ਹੈ ਸਾਡੀਆਂ ਕੁਰਬਾਨੀਆਂ ਸਾਡੇ ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ ਮਾਨਵਤਾ ਦੇ ਲਈ ਹੈ ਇਸ ਨੂੰ ਸਾਰੀ ਦੁਨੀਆ ਦੇ ਵਿੱਚ ਪਹੁੰਚਾਇਆ ਜਾ ਸਕੇ ਇਸ ਲਈ ਪੰਜਾਬ ਸਰਕਾਰ ਨੇ ਤੁਹਾਨੂੰ ਤੁਹਾਡੇ ਗਿਆਤ ਹੀ ਹੋਣਾ ਤੁਹਾਨੂੰ ਕਿ ਪਿਛਲੇ ਦਿਨਾਂ ਚ ਇਸੇ ਹਾਰ ਵੀ ਇਹ ਤਾਂ ਸੀ ਕਿ ਸਾਰੀਆਂ ਸੰਪਰਦਾਵਾਂ ਸਾਰੀ ਲੋਕਾਈ ਤੋਂ ਇਹਨਾਂ ਸ਼ਤਾਬਦੀਆਂ ਨੂੰ ਬਣਾਉਣ ਦੇ ਲਈ ਸੁਝਾ ਲਏ ਜਾਣ ਕਿਉਂਕਿ ਪੰਜਾਬ ਸਰਕਾਰ ਦੇ ਲੋਕਾਂ ਦੀ ਸਰਕਾਰ ਹੈ ਲੋਕਾਂ ਦੇ ਆਸ਼ੀ ਅਨੁਸਾਰ ਲੋਕਾਂ ਦੀ ਇੱਛਾ ਅਨੁਸਾਰ ਇਹ ਸਾਡੇ ਗੌਰਵ ਮੇ ਇਤਿਹਾਸ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣਾ ਹੈ ਇਹਦੇ ਲਈ WhatsApp ਨੰਬਰ ਈਮੇਲ ਆਈਡੀ ਔਰ ਵੈਬਸਾਈਟ ਇਹ ਸਾਰੇ ਰੈਡੀ ਕਰ ਦਿੱਤੇ ਗਏ ਆ ਅਖਬਾਰਾਂ ਦੇ ਵਿੱਚ ਦੇ ਦਿੱਤੇ ਗਏ ਮੈਂ ਸਮੁੱਚੇ মিডিਆ ਦਾ ਇਹਦੇ ਦੇ ਵਿੱਚ ਸਹਿਯੋਗ ਮੰਗਦਾ ਕਿ ਆਪਾਂ ਸਾਰੀ ਲੋਕਾਈ ਤੋਂ ਜੋ ਜੋ ਸ਼੍ਰੀ ਗੁਰਪਤੇਗ ਬਹਾਦਰ ਸਾਹਿਬ ਦੀ ਵਿੱਚ ਅਕੀਦਾ ਰੱਖਦੇ ਨੇ ਸ਼੍ਰੀ ਗੁਰੂ ਸ਼੍ਰੀ ਅਵਰਸਰ ਸਾਹਿਬ ਦੀ ਮਹਾਨਤਾ ਬਾਰੇ ਜਿਹਨਾਂ ਨੂੰ ਦਰਦ ਹੈ ਉਹਨਾਂ ਦੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਬਲਬਲੇ ਹੋਣਗੇ ਕਿ ਇਹ ਇਤਿਹਾਸਿਕ ਦਿਨਾਂ ਨੂੰ ਅਸੀਂ ਕਿਸ ਤਰ੍ਹਾਂ ਮਨਾਈਏ ਸੋ ਦੁਨੀਆ ਦੇ ਵਿੱਚ ਆਪਾਂ ਬਚਾਉਣਾ ਹੈ ਸੋ ਅੱਜ ਤੁਹਾਨੂੰ ਇਸ ਲਈ ਮੈਂ ਇੱਥੇ આમંત્રਿਤ ਕੀਤਾ ਸੀ ਕਿ ਅੱਜ ਤੋਂ ਬਾਅਦ ਦਾਸਵੀ ਵੱਖ-ਵੱਖ ਸੰਪਰਦਾਵਾਂ ਕੋਲ ਖੁੱਦ ਜਾਏਗਾ ਵੱਖ-ਵੱਖ ਅਥਾਰਟੀਜ਼ ਕੋਲ ਇੰਟੈਲੀਜੈਂਸੀਆ ਕੋਲ ਅਕੈਡਮੀਸ਼ियंस ਉਹਨਾਂ ਕੋਲ ਯੂਨੀਵਰਸਿਟੀਜ਼ ਦੇ ਕੋਲ ਮੈਂ ਖੁਦ ਜਾਵਾਂਗਾ ਰੋਜ਼ ਤੁਸੀਂ ਦੇਖੋਗੇ ਕਿ ਕਿਸੇ ਨਾ ਕਿਸੇ ਸ਼ਖਸੀਅਤ ਨੂੰ ਕਿਸ ਨਾ ਕਿਸੇ ਸੰਪਰਦਾਇ ਨੂੰ ਉਹਨਾਂ ਨੂੰ ਉਹਨਾਂ ਨਾਲ ਮੀਟਿੰਗ ਹੋ ਰਹੀ ਹੈ ਉਹਨਾਂ ਦਾ ਸੁਝਾਅ ਲਏ ਜਾ ਰਹੇ ਨੇ ਸੋ ਅੱਜ ਇੱਕ ਤਰ੍ਹਾਂ ਇਹ ਜਿਹੜੀ ਗੁਰੂ ਸਾਹਿਬ ਨੇ ਇਹ ਸੇਵਾ ਬਖਸ਼ੀ ਹੈ ਇਹਦੇ ਲਈ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਹਾਂ ਅੱਜ ਤੋਂ ਇਸ ਦੀ ਸੁਝਾ ਆਲੈਂਡ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਕਰਨੀ ਹੈ ਇਹਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਥੈਂਕ ਯੂ ਕਿਉਂਕਿ ਆਹ ਹੈਂਟੀ ਚਾਰਟਰ ਸ੍ਰੀ ਨੂੰ ਦੇਖੋ ਹਾਂ ਕਿ ਇਹ ਦੇਸ਼ ਜੋ ਹਿੰਦੁਸਤਾਨ ਰੱਖਾਂਦੇ ਆਪਣਾ ਸੀਟ ਰਜਿਸਟਰ ਕਰਦੇ ਉਹਨਾਂ ਲੱਗਦੇ ਆ ਕਿ ਦਰਸ਼ਕ ਨੇ ਉਹਨਾਂ ਨੂੰ ਮਨਾਉਣ ਲਈ ਕਿ ਸਰਕਾਰ ਨੂੰ ਕਹਿੰਗਾ ਕਿ ਉਹਦੇ ਦੇ ਸਪੈਸ਼ਲ ਸੈਸ਼ਨ ਬਰਾਇਆ ਜਾਵੇ ਕਿਉਂਕਿ ਚਰਚਾ ਕੀਤੀ ਜਾਵੇ ਨਾਲੇ ਕਿਉਂਕਿ ਦੇਸ਼ ਦੇ ਵੀ ਪਾਰਲੀਮੈਂਟ ਦੇ ਵਿੱਚ ਅ ਦੇਖੋ ਪੰਜਾਬ ਸਰਕਾਰ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਪਹਿਲਾ ਹੀ ਫੈਸਲਾ ਲੈ ਰਿਆ ਗਿਆ ਕਿ ਇਹਦੇ ਲਈ ਸਪੈਸ਼ਲ ਸੈਸ਼ਨ ਵੀ ਇਹ ਇਨ੍ਹਾਂ ਸ਼ੁਭ ਦਿਹਾੜਿਆਂ ਦੇ ਲਈ ਇਹਦਾ ਇਤਿਹਾਸਿਕ ਦਿਹਾੜਿਆਂ ਦੇ ਲਈ ਜਿਹੜੇ ਸਾਡੇ ਇਤਿਹਾਸ ਦਾ ਗੌਰਵ ਨੇ ਸਪੈਸ਼ਲ ਸੈਸ਼ਨ ਵੀ ਮਨਾਇਆ ਜਾਏਗਾ ਔਰ ਹੋਰ ਵੀ ਜਿਸ ਤਰ੍ਹਾਂ ਦੇ ਤੁਹਾਡੇ ਵੱਲ ਸੁਝਾਅ ਆਉਣਗੇ ਸੰਤਾਂ ਵੱਲੋਂ ਸੁਝਾਅ ਆਉਣਗੇ ਦੁਨੀਆ ਦੇ ਵਿੱਚ ਜਿਹੜੇ ਰੌਸ਼ਨ ਦਿਮਾਗ ਲੋਕ ਹੈ ਉਹਨਾਂ ਵੱਲ ਸੁਝਾਅ ਆਉਣਗੇ ਸਾਰਿਆਂ ਤੇ ਵਿਚਾਰ ਕਰਕੇ ਉਹ ਉਸ ਤਰ੍ਹਾਂ ਦੀਆਂ ਮਤਲਬ ਇੱਕ ਬਹੁਤ ਵੱਡਾ ਬੜੀ ਸ਼ਾਨੋ ਸ਼ੌਕਤ ਦੇ ਨਾਲ ਕਿਉਂਕਿ ਇਹ ਸਾਡੀ ਵਿਰਾਸਤ ਇਹ ਇਕੱਲੀ ਮਤਲਬ ਇਹਦਾ ਸੁਨੇਹਾ ਇਕੱਲੇ ਸਿੱਖਾਂ ਲਈ ਨਹੀਂ ਹੈ ਇਹ ਪੂਰੀ ਮਾਨਸਤਾ ਦੇ ਲਈ ਹੈ ਇਹ ਦੁਨੀਆ ਸ੍ਰੀ ਅੰਮ੍ਰਿਤਸਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਇੱਕ ਵਿਲੱਖਣ ਵਰਤਾਰਾ ਹੈ ਸਾਡੇ ਮਨੁੱਖੀ ਇਤਿਹਾਸ ਦੇ ਵਿੱਚ ਦੁਨੀਆ ਦੇ ਵਿੱਚ ਜਿਹੜਾ ਸਾਰੇ ਧਰਮਾਂ ਦੀ ਸਮਾਨਤਾ ਸਾਰੇ ਧਰਮਾਂ 'ਚ ਪਿਆਰ ਨਾਲ ਕੋਈ ਡਿਸਟੈਂਸ ਦੀ ਦਾ ਸਨੇਹਾ ਦਿੰਦਾ ਹੈ ਮੇਰਾ ਖਿਆਲ ਹੈ ਐਸਾ ਕੋਈ ਧਾਰਮਿਕ ਸਥਾਨ ਜਿਹਦਾ ਨੀ ਪੱਥਰ ਹੀ ਕਿਸੇ ਦੂਸਰੀ ਧਾਰਮਿਕ માનਤਾ ਦੇ ਮਹਾਪੁਰਸ਼ ਨੇ ਰੱਖਿਆ ਹੋਵੇ ਦੁਨੀਆ ਦੇ ਵਿੱਚ ਹੋਰ ਕਿਤੇ ਨਹੀਂ ਪਾਣਾ ਸੋ ਫੈਸਲਾ ਕਰ ਲੋ ਤੁਸੀਂ ਅਹ ਦੇਖੋ ਸੁਝਾ ਸਾਰੇ ਤਾਂ ਲੈ ਜਾਣਗੇ ਐਸਜੀਪੀਸੀ ਤੋਂ ਹੀ ਲੈ ਜਾਣਗੇ ਜੋ ਵੀ ਦੁਨੀਆ ਦੇ ਵਿੱਚ ਇੰਨਾ ਮਹਾਨ ਦਿਹਾੜਿਆਂ ਸੰਬੰਧੀ ਆਪ ਦੇ ਸੁਝਾਸ ਸਾਨੂੰ ਦੇਗਾ ਅਸੀਂ ਉਹਨਾਂ ਕੋਲ ਲੈਣ ਜਾਵਾਂਗੇ ਖੁਦ ਜਾਵਾਂਗੇ ਦਾ ਸਾਨੂੰ ਤਾਂ ਮਿਲ ਕੇ ਨਾ ਹੁੰਦਾ ਜੀ ਹਾਂ ਬਹੁਤ ਕਰ ਲੈ ਗਿਆ ਸੀ ਇੱਕ ਮਿਲ ਕੇ ਨਾ ਹੁੰਦਾ ਇੱਕ ਸੁਝਾਵਾ ਨੂੰ ਪੁੱਛੀ ਕਰਦਾ ਕਿ ਮਿਲ ਕੇ ਨਾ ਹੋਵੇ ਤਾਂ ਵੱਡੀ ਸਸਤਾ ਦੇਖੋ ਗੁਰੂ ਸਾਹਿਬ ਤਾਂ ਸਾਂਝੀ ਵਾਲਤਾ ਦੇ ਪ੍ਰਤੀਕ ਹੈ ਨਾ ਤੇ ਉਹਨਾਂ ਦੇ ਦਿਹਾੜੇ ਵੀ ਸਾਂਝੀ ਵਾਲਤਾ ਦੇ ਨਾਲ ਹੀ ਹੋਣਗੇ ਤੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਕੀ ਕੀ ਫਿਕਰ ਕਰਾਂਗੇ ਉਹ ਹਰ ਤਰ੍ਹਾਂ ਦੇ ਦੇਖਿਓ ਅਸੀਂ ਇਹ ਜਿਹੜੇ ਪ੍ਰੋਗਰਾਮ ਹੈ ਇਹ ਸਾਰੀ ਦੁਨੀਆ ਦੇ ਵਿੱਚ ਕਰਾਂਗੇ ਇਹ ਜਿਹੜੇ ਪ੍ਰੋਗਰਾਮ ਹੈ ਸਾਰੀ ਦੁਨੀਆ ਦੇ ਵਿੱਚ ਕੀਤੇ ਜਾਣਗੇ ਇਹਦੇ ਲਈ ਮਾਡਰਨ ਟੈਕਨੋਲੋਜੀ AI ਬਲ ਹਰ ਤਰ੍ਹਾਂ ਦੀ ਟੈਕਨੋਲੋਜੀ ਦੀ ਵਰਤੋਂ ਹੋਏਗੀ ਸਰਕਾਰ ਆਪਦਾ ਪੂਰਾ ਜੋਰ ਲਾਏਗੀ ਕਿ ਸੰਜੀਵ ਵਾਲਤਾ ਦਾ ਜਿਆਾ ਸੁਨੇਹਾ ਇਸ ਤਪ ਦੇ ਸਮੇਂ ਦੇ ਵਿੱਚ ਜਦੋਂ ਕਿ ਸੰਪਰਦਾਇਕਤਾ ਦੀਆਂ ਲਹਿਰਾਂ ਬੜੀਆਂ ਵੱਡੀਆਂ ਵੱਡੀਆਂ ਦੇਸ਼ ਦੇ ਵਿੱਚ ਉੱਠ ਰਹੀਆਂ ਆ ਉਸ ਸਮੇਂ ਸਰ ਮਤਲਬ ਕੋਈ ਜਿਸ ਨੇ ਦਾ ਜੀਵ ਸੁਨੇਹਾ ਗੁਰੂ ਸਾਹਿਬ ਨੇ ਦਿੱਤਾ ਤੁਹਾਨੂੰ ਉਹ ساری ਦੁਨੀਆ ਦੇ ਵਿੱਚ ਪਹੁੰਚਾਇਆ ਜਾ ਸਕੇ ਤਾਂ ਕਿ ਸੁਖ ਸ਼ਾਂਤੀ ਸਮਰiddhi ਪੰਜਾਬ ਤੋਂ ਬਾਹਰ ਵੀ ਪੰਜਾਬ ਤੋਂ ਬਾਹਰ ਵੀ ਹੋਣਗੇ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਐ ਅਸੀਂ ਉਥੋਂ ਉਥੋਂ ਜਾ ਕੇ ਸੁਝਾ ਲਵਾਂਗੇ ਸੰਤ ਸੰਮਤ ਸਾਹਿਬ ਸਰਬੰਤ ਸਾਹਿਬ ਦੇਖੋ ਇਹ ਦੇ ਇਹਦੇ ਲਈ ਹਲੇ ਇਹ ਪ੍ਰੋਸੈਸ ਦੀ ਸ਼ੁਰੂਆਤ ਹੈ ਤੁਹਾਡੇ ਕੋਲ ਸੁਝਾਵਾਂ ਆਉਣਗੇ ਉਸ ਤੋਂ ਬਾਅਦ ਡਿਸਾਈਡ ਕੀਤਾ ਜਾਏਗਾ ਕਿ ਇਹਦਾ ਕੇਂਦਰ ਕਿੱਥੇ ਰੱਖਿਆ ਜਾਵੇ ਜਿਸ ਸ਼ਹੀਦੀ ਸ਼ਿਸ਼ਗਨ ਸਾਹਿਬ ਰੱਖਿਆ ਜਾਵੇ ਜਿਆ ਅਨੰਪੁਰ ਸਾਹਿਬ ਰੱਖਿਆ ਜਾਵੇ ਬਾਬਾ ਵਿਕਾਰੇ ਰੱਖਿਆ ਜਾਵੇ ਇਹ ਤੁਹਾਡੇ ਸੁਝਾਅ ਆਉਣ ਤੋਂ ਬਾਅਦ ਸਾਰੇ ਨਾਲ ਵਿਚਾਰ ਕਰਕੇ ਹੋਏਗਾ ਇਹ ਸੈਸ਼ਨ ਸੈਸ਼ਨ ਹੋਏ ਤੇ ਔਰ ਇਹਦੇ ਚ ਗੁਰੂ ਸਾਹਿਬਾਨ ਦੇ ਸਿਧਾਂਤ ਗੁਰੂ ਸਾਹਿਬਾਨ ਦੀ ਕੁਰਬਾਨੀ ਗੁਰੂ ਸਾਹਿਬਾਨ ਦਾ ਸੁਨੇਹਾ ਔਰ ਇਸ ਵਿਰਾਸਤ ਨੂੰ ਅੱਗੇ ਲੈ ਅੱਗੇ ਲੈ ਕੇ ਜਾਣ ਦੀ ਲੋੜ ਕਿਸ ਤਰ੍ਹਾਂ ਅਸੀਂ ਸਾਡੇ ਸੁਨਹਿਰੀ ਇਤਿਹਾਸ ਨੂੰ ਅਗਲੀਆਂ ਪੀੜ੍ਹੀਆਂ ਤੱਕ ਪਾਸ ਆਨ ਕਰਾਂਗੇ

ਦੇਖੋ ਪਹਿਲੀਆਂ ਵੀ ਜਿਹੜੀਆਂ ਸਦੀਆਂ ਸਰਕਾਰਾਂ ਬਣਾਉਂਦੀਆਂ ਰਹੀਆਂ ਤੁਸੀਂ 550 ਦੀ ਗੱਲ ਕੀਤੀ ਸਰਕਾਰ ਨੇ ਬਣਾਇਆ ਤੁਸੀਂ ਮਤਲਬ ਉਹ ਤਾਂ ਜੋ ਜੋ ਜਿਹਦੇ ਕੋਲ ਹੈਗਾ ਉਹ ਦੇ ਦੇਗਾ ਨਾ ਜੋ ਜੋ ਜਿਹਦੇ ਕੋਲ ਹੈਗਾ ਉਹ ਦੇਏਗਾ ਫਿਰ ਜਦੋਂ ਗੁਰਗੋਬ ਸਿੰਘ ਮਾਰਕ ਕੱਢਿਆ ਗਿਆ ਸੀ ਸਰਕਾਰ ਨੇ ਕੀਤਾ ਸੀ ਫਿਰ ਜਦੋਂ ਤੁਸੀਂ 300 ਸਾਲਾ ਬਣਾਇਆ ਸ਼ਾਹਦ ਦਾ 1975 ਸਰਕਾਰ ਨੇ ਕੀਤਾ ਸੀ ਉਦੋਂ ਕੇਂਦਰ ਸਰਕਾਰ ਵੀ ਨਾਲ ਸੀ ਫਿਰ ਜਦੋਂ ਪਟਨਾ ਸਾਹਿਬ ਬਣਾਇਆ ਗਿਆ ਸਰਕਾਰ ਨੇ ਕੀਤਾ ਸੀ ਕੇਂਦਰ ਸਰਕਾਰ ਨੇ ਨਾਲ ਸੀ ਪੰਜਾਬ ਸਰਕਾਰ ਵੀ ਗਈ ਸੀ ਹਜੂਰ ਸਾਹਿਬ ਬਣਾਇਆ ਸੀ ਉਦੋਂ ਵੀ ਸਰਕਾਰ ਨੇ ਕੀਤਾ ਸੀ ਸੋ ਜੋ ਸਰਕਾਰ ਦੇ ਕਰਨਾ ਪੈਂਦਾ ਸਰਕਾਰ ਕਰੇਗੀ ਜੋ ਹੋਰ ਸੰਸਥਾਵਾਂ ਨੇ ਸਾਡੀਆਂ ਸਧਾਰਕ ਸੰਸਥਾਵਾਂ ਨੇ ਜੋ ਉਹਨਾਂ ਦਾ ਬਣਦਾ ਉਹ ਕਰਨੀ ਸਰਕਾਰ ਸਾਡੀ ਡਿਊਟੀ ਬਣੀ ਆ ਸਾਡੀ ਡਿਊਟੀ ਬਣੀ ਆ ਜੀ ਧਾਰਮਿਕ ਮੁਸਤਮਰਨ ਸਭ ਕਰਦੀ ਸਭ ਤੋਂ ਪਹਿਲਾਂ ਕਾਹਤਾਂ ਸਾਲ ਦੇ ਜਨਤਕ ਲੋਕ ਕਿਤੇ ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਜਾ ਕੇ ਅਰਦਾਸ ਕਰੂੰਗਾ ਦੂਸਰਾ ਸੋਚੀਂ ਡੇਟ ਤੇ ਸਾਰਿਆਂ ਨੂੰ ਆਪਾਂ ਮਿਲਾਂਗੇ ਸਾਰਾ ਤੇ ਸਮਾਂ ਲਵਾਂਗੇ ਜਿਹੜਾ ਜਿਵੇਂ ਜਿਵੇਂ ਸਾਨੂੰ ਸਮਾਂ ਮਿਲਦਾ ਜਾਊਗਾ ਅਸੀਂ ਤਾਂ ਭੀਖੇ ਬਣ ਕੇ ਜਾਣਾ ਓਵੇਂ ਮੈਂ ਜਲਦੇ ਜਾਵਾਂਗਾ ਸਮਾਂ ਸਭ ਤੁਸੀਂ ਤਾਂ ਸਰਕਾਰ ਦਾ ਪਾਰਟੀ ਨਹੀਂ ਹੁੰਦਾ ਨਾ ਤੁਸੀਂ ਕੀ ਕਰੋ ਇਹ ਸਰਕਾਰ ਦਾ ਨੰਨੇ ਸਰਕਾਰ ਨੂੰ ਕੋਈ ਚੱਲ ਦੇ ਦੇਖੋ ਬਤੌਰ ਸਿੱਖ ਸਾਡਾ ਵੀ ਕੰਮ ਹੈ स्पीकर हो जाना ਦਾ ਮਤਲਬ ਇਹ ਥੋੜੀ ਵੀ ਤੁਸੀਂ ਗੁਰਸਿੱਖ ਨਹੀਂ ਰਹੇ ਨਹੀਂ ਤੁਸੀਂ ਗੁਰਸਿੱਖ ਹੋ ਕੋਈ ਸਾਥੀ ਹੋਇਆ ਨਹੀਂ ਕਿ ਸਰਕਾਰ ਦਾ ਆਵਾਜ਼ ਪੁਣਾ ਹੋਣ ਸੇ ਪੁਣਾ ਕੋਈ ਲੱਗ ਰੱਖੀ ਜਾਏ ਕਿ ਸਰਕਾਰ ਆਪਣਾ ਕੰਮ ਕਰ ਰਹੀ ਹੈ ਅਸੀਂ ਸਰਕਾਰ ਨੂੰ ਹੈਲਪ ਕਰ ਰਹੇ ਹੁਣ ਸਰਕਾਰ ਨੇ ਸੁਝਾਅ ਮੰਗੇ ਹੈ ਮੈਸੇਜ ਆ ਇਕੱਠੇ ਕਰਕੇ ਦੇ ਦੇਣੇ ਹੈ ਸਿਰਫ ਸਪੀਕਰ ਵਾਲਾ ਸਾਡਾ ਕੁਸਚਨ ਹੋਣਾ ਹੈ ਵੀ ਡਾਕਟਰ ਸਹੀ ਰੱਖਿਆ ਅਸਟੈਂਡੈਂਟ ਹੀ ਹਸ ਕਮ ਦਾ ਬਾਈਸਟੈਂਟ ਆਫ ਦਾ ਫੰਡ ਸਰ ਇਹ ਕਿਹੜਾ ਪ੍ਰੋਗਰਾਮ ਨਾਲ ਲੈਟਰ ਸਰ ਕੇਂਦਰ ਸਰਕਾਰ ਕੇਂਦਰ ਸਰ ਤੋਂ ਕੀ ਪ੍ਰੋਗਰਾਮ ਨੇ ਕਿਸ ਤਰ੍ਹਾਂ ਦਾ ਸਹਿਯੋਗ ਹੋਗਾ ਤੇ ਕਿਸ ਤਰ੍ਹਾਂ ਦਾ ਸੁਝਾਅ ਹੋਊ ਅਸੀਂ ਸਾਰਿਆਂ ਤੋਂ ਸੁਝਾਅ ਮੰਗਾਗੇ ਪਹਿਲਾਂ ਅਸੀਂ ਸਾਰਿਆਂ ਤੋਂ ਪਹਿਲਾਂ ਸੁਝਾਅ ਮੰਗਾਗੇ ਉਸ ਤੋਂ ਬਾਅਦ ਜੇ ਲੋੜ ਪਈ ਜੇ ਲੋੜ ਹੋਈ ਤੇ ਸੁਝਾਅ ਸਹਿਯੋਗ ਵੀ ਮੰਗਿਆ ਜਾ ਸਕਦਾ ਪਹਿਲਾਂ ਸੁਝਾਅ ਲੈਣੇ ਆ ਦੇਖੋ ਡਾਕਟਰ ਸੁਖਵਿੰਦਰ ਕੁਮਾਰ ਸੁਖੀ ਜੀ ਸਾਡੀ ਪੰਜਾਬ ਵਿਧਾਨ ਸਭਾ ਦੇ ਆਨਰੇਬਲ ਮੈਂਬਰ ਨੇ ਔਰ ਉਹਨਾਂ ਨੂੰ ਵੀ ਉਹ ਸਾਰੇ ਰਾਈਟਸ ਨੇ ਜਿਹੜੇ ਕਾਨੂੰਨ ਦੇ ਅਧੀਨ ਉਹ ਸਾਰੇ ਮੈਂਬਰਸ ਨੂੰ ਹੈ ਸੋ ਉਹਨਾਂ ਦਾ ਪੱਖ ਰੱਖਣ ਦਾ ਮੌਕਾ ਉਹਨਾਂ ਨੂੰ ਦਿੱਤਾ ਗਿਆ ਉਸ ਤੋਂ ਬਾਅਦ ਜੋ ਵੀ ਕਾਨੂੰਨੀ ਕਾਰਵਾਈ ਬਣ ਜੀ ਹੋਈ ਉਹ ਕਰ ਦਿੱਤੀ ਜਾਵੇਗੀ ਉਹਨਾਂ ਨੂੰ ਉਹਨਾਂ ਨੂੰ ਬੁਲਾਇਆ ਜਾ ਚੁੱਕਿਆ ਹੈ ਜੁਲਾਈ ਦੇ ਵਿੱਚ ਕੋਈ ਡੇਟ ਹੈ ਮੈਨੂੰ ਹੁਣ ਯਾਦ ਨਹੀਂ ਜੀ ਸੰਧਵਾ ਸਾਹਿਬ ਇਸ ਸਾਲ ਦੇ ਵਿੱਚ ਸਿੱਖ ਭੁਰਾ ਮਾਰਾ ਤੋਂ ਤੋਂ ਕੋਰੇ ਆ ਸਭ ਬੁਨੇ ਨੇ ਕਿ ਤੁਸੀਂ ਇਹ ਵੀ ਸੁਝਾ ਰਹੇ ਹੋ ਕਿ ਜੇ ਸਾਨੂੰ ਰਿਕਮੈਂਡਮੈਂਟ ਕਿ ਤੁਮਾ ਮਤੂਈ ਐਜੂਕੇਸ਼ਨ ਜਿਆਦਾ ਸਮਾਂ ਦਿੱਤੀ ਜਾ ਪਹਿਲਾਂ ਅ ਦੇਖੋ ਹਰ ਤਰ੍ਹਾਂ ਦਾ ਸੁਝਾ ਆ ਤੁਸੀਂ ਇਹ ਜਿਹੜੀ ਗੱਲ ਕੀਤੀ ਇਹ ਵੀ ਇਹ ਵੀ ਮੈਂ ਬਤੌਰ ਸੁਝਾਅ ਨੋਟ ਕਰੂੰਗਾ ਹਰ ਤਰ੍ਹਾਂ ਦੇ ਸੁਝਾਅ ਲਵਾਂਗੇ ਔਰ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਮੀਡੀਆ ਨੂੰ ਵੀ ਇਸ ਵਿਰਾਸਤ ਦੇ ਸਬੰਧ ਦੇ ਵਿੱਚ ਵੱਧ ਤੋਂ ਵੱਧ মিডিਆ ਦੇ ਵਿੱਚ ਤੁਹਾਡੀ ਇੰਟਰਵੈਂਸ਼ਨ ਹੋਵੇ ਤੁਹਾਡੇ ਆਰਟੀਕਲਸ ਹੋਣ ਤੁਹਾਡੇ ਮੀਡਲਸ ਹੋਣ ਮਤਲਬ ਇਸੇ ਵਾਰ ਡਿਸਕਸ ਕਰੋ ਤਾਂ ਕਿ ਇਸ ਜਿਹੜੀ ਸਾਡੀ ਵਿਰਾਸਤ ਅਗਲੀਆਂ ਪੀੜ੍ਹੀਆਂ ਤੱਕ ਪਾਸ ਆਨ ਹੋਵੇ ਦੁਨੀਆ ਦੇ ਵਿੱਚ ਸਾਨੂੰ ਦੁਨੀਆ ਨੇ ਕੀ ਦਿੱਤਾ ਅਸੀਂ ਇਨ ਰਿਟਰਨ ਦੁਨੀਆ ਨੂੰ ਕੀ ਦਿੱਤਾ ਅਸੀਂ ਭਾਈਚਾਰੇ ਦਾ ਸਨੇਹਾ ਦਿੱਤਾ ਅਸੀਂ ਸਮਾਨਤਾ ਦਾ ਸਨੇਹਾ ਦਿੱਤਾ ਅਸੀਂ ਸਰਬ ਧਰਮ ਸਮਾਨ ਦਾ ਸਨੇਹਾ ਦਿੱਤਾ ਸੋ ਇਹ ਸਨੇਹਾ ਜਾਣਾ ਚਾਹੀਦਾ ਹੈ ਤੁਹਾਡੇ ਰਹਿਣਾ ਚਾਹੀਦਾ ਹੈ ਸਰੋ ਸਰ ਤੁਸੀਂ ਸਾਰੇ ਬੰਦਾਂ ਨੂੰ ਜਾ ਰਹੇ ਬਾਕਬ ਖਾਣ ਦੀ ਯਾਤਰਾ ਲੈਣੀ ਕਿ ਸਾਰੀ ਪਾਰਟੀਆਂ ਦੀ ਇੱਕ ਮੀਟਿੰਗ ਸੱਚੀ ਕਰੀ ਕਿ ਕੋਰਨਰ ਸਾਰੀ ਪਾਰਟੀਆਂ ਨੇ ਸੁਝਾਵੇ ਆ ਦੇਖੋ ਫਿਲਹਾਲ ਤਾਂ ਜਿਹੜੇ ਜਿਹੜੀਆਂ ਧਾਰਮਿਕ ਬਾਡੀਜ਼ ਨੇ ਉਹਨਾਂ ਕੋਲ ਜਾ ਰਹੇ ਨੇ ਔਰ ਰਾਜਨੀਤਿਕ ਪਾਰਟੀਆਂ ਬਾਰੇ ਇਹ ਰਾਜਨੀਤਿਕ ਪਾਰਟੀ ਡਿਸਾਈਡ ਕਰੂਗੀ ਹਰੇਕ ਤੁਹਾਨੂੰ ਜਾ ਮੰਗੇ ਜਾਣਗੇ ਜੋ ਦੇਣਾ ਚਾਹੇਗਾ ਇਹ ਵੀ ਤੁਹਾਡਾ ਇੱਕ ਸੁਝਾਅ ਆ ਗਿਆ ਜੀ ਇਹਦੇ ਬਾਰੇ ਪ੍ਰਕਾ ਅਧਿਕਾਰਿਕ ਤੌਰ ਤੇ ਤਾਂ ਸਰਕਾਰ ਦਾ ਕੋਈ ਨੁਮਾਇੰਦਾ ਹੀ ਤੁਹਾਨੂੰ ਦੱਸ ਸਕਦਾ ਲੇਕਿਨ ਇਹ ਬੜਾ ਅਸਰਦਾਰ ਮਹਿਮਾ ਇਹ ਮੈਂ ਕਹਿ ਸਕਦਾ ਕਿਉਂਕਿ ਮੈਂ ਆਪਣੇ ਹਲਕੇ ਦੇ ਪਿਛਲੇ 1 ਮਹੀਨਾ ਪੂਰਾ ਲਾਇਆ ਬਹੁਤ ਅਸਰਦਾਰ ਮਹਿਮਾ ਠੀਕ ਥੈਂਕ ਯੂ ਥੈਂਕ ਯੂ ਵੈਰੀ ਮਚ ਬਹੁਤ ਧੰਨਵਾਦ ਤੁਹਾਡਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ